ਕਈ ਮਹੀਨੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਦਾਸ ਨੂੰ, ਇੱਕ ਸਧਾਰਨ ਕਿਸਾਨ ਦੇ ਪੁੱਤ ਨੂੰ, ਮੈਨੂੰ ਯੂਥ ਅਕਾਲੀ ਦਲ ਦੇ ਬਤੌਰ ਪ੍ਰਧਾਨ ਦੀ ਇਹ ਸੇਵਾ ਦਿੱਤੀ ਸੀ। ਸੋ ਉਹਨਾਂ ਦੇ ਭਰੋਸੇ ਤੇ ਖਰੇ ਉਤਰਦੇ ਹੋਏ ਤੇ ਉਹਨਾਂ ਦੇ ਵਿਸ਼ਵਾਸ ਤੇ ਤੇ ਉਹਨਾਂ ਦੇ ਆਦੇਸ਼ ਤੇ ਪੂਰੇ ਪੰਜਾਬ ਦੇ ਵਿੱਚ ਹਰ ਜ਼ਿਲ੍ਹੇ ਦੇ ਵਿੱਚ ਜਾ ਕੇ ਜਿਹੜੀਆਂ ਉਹ ਮੀਟਿੰਗਾਂ ਕੀਤੀਆਂ ਗਈਆਂ, ਹਲਕਾ ਵਾਈਜ਼ ਮੀਟਿੰਗਾਂ ਕੀਤੀਆਂ ਗਈਆਂ ਤੇ ਉਹਨਾਂ ਮੀਟਿੰਗਾਂ ਦੇ ਵਿੱਚ ਪੰਜਾਬ ਯੂਥ ਮਿਲਣੀ ਦੇ ਨਾਂ ਤੇ ਬਹੁਤ ਵੱਡੀਆਂ ਰੈਲੀਆਂ ਵੀ ਹੋਈਆਂ, ਜਿਨ੍ਹਾਂ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਨੌਜਵਾਨਾਂ ਨੇ ਭਾਗ ਲਿਆ। ਤੇ ਨਾਲ ਨਾਲ ਉਹਨਾਂ ਮੀਟਿੰਗਾਂ ਦੇ ਵਿੱਚ ਮੇਰੀ ਦਸਤਾਰ ਮੇਰੀ ਸ਼ਾਨ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਮੁਹਿੰਮ ਵੀ ਚਲਾਈ ਗਈ, ਜਿਹਦੇ ਤਹਿਤ ਇਹ ਕਿਰਪਾ ਗੁਰੂ ਦੀ ਆ ਕਿ ਉਸ ਮੁਹਿੰਮ ਦੇ ਤਹਿਤ ਬਹੁਤ ਨੌਜਵਾਨ ਇਹੋ ਜਿਹੇ ਸਾਹਮਣੇ ਆਏ ਜਿਨ੍ਹਾਂ ਨੇ ਪੱਕੀਆਂ ਤੌਰ ਤੇ ਦਸਤਾਰਾਂ ਸਜਾਉਣੀਆਂ ਸ਼ੁਰੂ ਕਰ ਦਿੱਤੀਆਂ। ਇਹਦੇ ਲਈ ਗੁਰੂ ਸਾਹਿਬ ਦਾ ਧੰਨਵਾਦ। ਤੇ ਉਹ ਯੂਥ ਮਿਲਣੀਆਂ ਦਾ ਜਿਹੜਾ ਮਕਸਦ ਸੀ, ਜਿੱਥੇ ਨੌਜਵਾਨਾਂ ਨੂੰ ਦਸਤਾਰ ਦੇ ਨਾਲ ਜੋੜਨ ਲਈ ਅਸੀਂ ਪ੍ਰੇਰਿਤ ਕਰਦੇ ਰਹੇ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ, ਉਹਦੇ ਨਾਲ ਨਾਲ ਉਹਦੀ ਦਿਲ ਦੀ ਭਾਵਨਾ ਕੀ ਆ, ਉਹ ਚਾਹੁੰਦੇ ਕੀ ਨੇ, ਤੇ ਪੰਜਾਬ ਤੇ ਪੰਜਾਬੀਅਤ ਤੇ ਖਾਸ ਕਰਕੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਕੰਮ ਕਰਨ ਲਈ ਨੌਜਵਾਨਾਂ ਨੂੰ ਉਤਸ਼ਾਹਿਤ ਕਰਨਾ ਸੀ। ਨੌਜਵਾਨਾਂ ਦੀ ਭਾਵਨਾ ਜਾਣੀ। ਸਾਰੇ ਪੰਜਾਬ 'ਚ ਘੁੰਮਣ ਤੋਂ ਬਾਅਦ ਅਸੀਂ ਇੱਕ ਰਿਪੋਰਟ ਬਣਾ ਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੂੰ ਦਿੱਤੀ ਤੇ ਉਹਨਾਂ ਨੇ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਨਾਲ ਵਿਚਾਰ ਵਟਾਂਦਰੇ ਤੋਂ ਬਾਅਦ ਇੱਕ ਫਾਰਮੂਲਾ ਕੱਢਿਆ ਸੀ ਕਿ ਨੌਜਵਾਨਾਂ ਨੂੰ ਮਿਹਨਤ ਦੇ ਆਧਾਰ ਤੇ ਅੱਗੇ ਆਉਣ ਦਾ ਮੌਕਾ ਦਿੱਤਾ ਜਾਵੇ, ਤਾਂ ਕਿ ਹਰੇਕ ਨੌਜਵਾਨ ਨੂੰ ਇਹ ਲੱਗੇ ਕਿ ਮੈਨੂੰ ਸਿਫਾਰਸ਼ ਦੀ ਲੋੜ ਨਹੀਂ, ਮੈਂ ਆਪਣੀ ਮਿਹਨਤ ਦੇ ਆਧਾਰ ਤੇ ਕੁਝ ਕਰ ਸਕਦਾ। ਪਹਿਲਾਂ ਵੀ ਸ਼੍ਰੋਮਣੀ ਅਕਾਲੀ ਦਲ ਨੇ ਸਮੇਂ-ਸਮੇਂ ਤੇ ਤੇ ਖਾਸ ਕਰਕੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਨੌਜਵਾਨਾਂ ਦੀ ਬਾਂਹ ਫੜ ਕੇ ਰੱਖੀ ਆ। ਬਹੁਤ ਸਧਾਰਨ ਪਰਿਵਾਰਾਂ ਚੋਂ ਕੱਢ ਕੇ ਐਮਐਲਏ, ਮੰਤਰੀ, ਚੇਅਰਮੈਨ, ਦਰਜਾ ਬਦਰਜਾ ਅਹੁਦਿਆਂ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਪਹਿਲਾਂ ਵੀ ਨੌਜਵਾਨਾਂ ਨੂੰ ਪਹੁੰਚਾਇਆ। ਜੇ ਮੈਂ ਸਮਝਦਾ ਕਿ ਜੇ ਕੋਈ ਨੌਜਵਾਨਾਂ ਦੀ ਸੱਚਮੁੱਚ ਹਕੀਕੀ ਜੇ ਕੋਈ ਬਾਂਹ ਫੜ ਸਕਦਾ ਤੇ ਜਿਹਨੇ ਫੜੀ ਆ ਪਿਛਲੇ ਸਮੇਂ 'ਚ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ। ਸੋ ਉਹਨਾਂ ਨੇ ਇੱਕ ਫਾਰਮੂਲਾ ਦਿੱਤਾ ਕਿ ਤੁਸੀਂ ਭਰਤੀ ਕਰਾਓ, ਭਰਤੀ ਦੇ ਆਧਾਰ ਤੇ ਨੌਜਵਾਨਾਂ ਨੂੰ ਮਿਹਨਤ ਦੇ ਆਧਾਰ ਤੇ ਆਪਾਂ ਅੱਗੇ ਲਿਆਈਏ ਤੇ ਇੱਕ ਚੈੱਕ ਵੀ ਕਰੀਏ, ਦੇਖੀਏ ਕਿ ਕਿੰਨੇ ਕੁ ਨੌਜਵਾਨ ਪੰਜਾਬ ਪੰਜਾਬੀਅਤ ਲਈ ਕੰਮ ਕਰਨ ਦੀ ਇੱਛਾ ਰੱਖਦੇ ਨੇ। ਹੋਕਾ ਦਿੱਤਾ ਸੀ ਅਸੀਂ ਇੱਕ। ਸੋ ਪੰਜਾਬ ਦੀ ਸ਼ਾਨ ਸਾਡੇ ਨੌਜਵਾਨ ਮੁਹਿੰਮ ਸ਼ੁਰੂ ਕੀਤੀ ਗਈ ਲੁਧਿਆਣੇ ਤੋਂ, ਜਿਹਦੇ 'ਚ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ।
ਸੋ ਉਸ ਭਰਤੀ ਮੁਹਿੰਮ ਦੇ ਵਿੱਚ ਜਿੰਨੇ ਵੀ ਪੰਜਾਬ ਦੇ, ਸਭ ਤੋਂ ਪਹਿਲਾਂ ਮੈਂ ਜਿੰਨੇ ਵੀ ਪੰਜਾਬ ਦੇ ਵਿੱਚ ਨੌਜਵਾਨਾਂ ਨੇ ਉਸ ਭਰਤੀ ਮੁਹਿੰਮ 'ਚ ਹਿੱਸਾ ਲਿਆ, ਜਿੰਨੇ ਵੀ ਪੰਜਾਬ ਦੇ ਨੌਜਵਾਨਾਂ ਨੇ ਉਸ ਭਰਤੀ ਮੁਹਿੰਮ ਲਈ ਨੱਠ ਭੱਜ ਕੀਤੀ, ਉਹਨਾਂ ਸਾਰੇ ਨੌਜਵਾਨਾਂ ਦਾ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਪਿਛਲੇ ਸਮੇਂ ਤੋਂ ਕਿੰਨੀ ਠੰਡ ਸੀ, ਉਹ ਠੰਡ ਦੇ ਬਾਵਜੂਦ ਵੀ ਨੌਜਵਾਨ ਨੇ ਜਿਹੜੇ ਉਹ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ, ਸ਼ਹਿਰ ਦੇ ਵਾਰਡ ਵਾਈਜ਼ ਮੁਹੱਲਿਆਂ ਵਿੱਚ, ਪਿੰਡਾਂ ਦੇ ਵਿੱਚ, ਸੱਥਾਂ ਦੇ ਵਿੱਚ ਗਏ, ਜਿਨ੍ਹਾਂ ਨੇ ਪਿੰਡ-ਪਿੰਡ ਜਾ ਕੇ ਇਹ ਭਰਤੀ ਕੀਤੀ। ਇਹ ਭਰਤੀ ਜਿਹੜੀ ਕੀਤੀ ਗਈ ਪੂਰੀ ਆਪਣੀ ਨੌਜਵਾਨਾਂ ਨੇ ਮਿਹਨਤ ਨਾਲ ਕੀਤੀ, ਦ੍ਰਿੜਤਾ ਦੇ ਨਾਲ ਕੀਤੀ। ਮੈਨੂੰ ਅੱਜ ਦੱਸਦੇ ਖੁਸ਼ੀ ਹੋ ਰਹੀ ਆ ਕਿ ਸਾਡਾ ਜਦੋਂ ਭਰਤੀ ਸ਼ੁਰੂ ਕੀਤੀ, ਇੱਕ ਟਾਰਗੇਟ ਰੱਖਿਆ ਸੀ ਅਸੀਂ ਆਪਣੇ ਤੌਰ ਤੇ ਕਿ ਯਾਰ ਕਿੰਨੀ ਕੁ ਭਰਤੀ ਜਿਹੜੀ ਹੋਣੀ ਚਾਹੀਦੀ ਆ। ਇੱਕ ਮੈਂ ਦੱਸਣਾ ਚਾਹੁੰਦਾ ਕਿ 35 ਸਾਲ ਤੋਂ ਘੱਟ ਉਮਰ ਦੇ ਨੌਜਵਾਨ ਲੜਕੇ ਤੇ ਲੜਕੀਆਂ ਇਸ ਭਰਤੀ ਮੁਹਿੰਮ ਦੇ ਵਿੱਚ ਮੈਂਬਰ ਬਣ ਸਕਦੇ ਸੀ। ਤਾਂ ਮੈਨੂੰ ਦੱਸਦੇ ਹੋਏ ਅੱਜ ਸਾਰੇ ਤੁਹਾਡੇ ਨਾਲ ਸਾਂਝੀ ਗੱਲ ਕਰ ਰਿਹਾ ਮੈਂ, ਖੁਸ਼ੀ ਹੋ ਰਹੀ ਆ ਕਿ ਟਾਰਗੇਟ ਸਾਡਾ 2 ਲੱਖ ਦਾ ਸੀ। ਅਸੀਂ ਜੋ ਸੋਚਿਆ ਸੀ ਕਿ 2 ਲੱਖ ਜੇ ਭਰਤੀ ਹੋ ਜਾਵੇ ਆਨਲਾਈਨ, ਕਿਉਂਕਿ ਪਹਿਲੀ ਵਾਰ ਇਹ ਆਨਲਾਈਨ ਭਰਤੀ ਹੋ ਰਹੀ ਆ। ਕਦੇ ਪਹਿਲਾਂ ਵੀ ਪਾਰਟੀ ਵੱਲੋਂ ਵੱਡੇ ਪੱਧਰ ਤੇ ਜਾਂ ਯੂਥ ਵਿੰਗ ਤੇ ਜਾਂ ਕਿਸੇ ਵੀ ਵਿੰਗ ਦੇ ਤੌਰ ਤੇ ਕਦੇ ਆਨਲਾਈਨ ਭਰਤੀ ਨਹੀਂ ਡਿਜੀਟਲ ਤਰੀਕੇ ਨਾਲ ਕੀਤੀ ਗਈ। ਇਹ ਪਹਿਲੀ ਵਾਰ ਸੀ, ਇੱਕ ਐਕਸਪੈਰੀਮੈਂਟ ਸੀ ਕਿ ਦੇਖੀਏ ਆਪਾਂ ਕਿੰਨੇ ਨੌਜਵਾਨ ਜੁੜਦੇ ਨੇ। ਡਿਜੀਟਲ ਤਰੀਕੇ ਨਾਲ ਜਿਹੜੀ ਇਹ ਭਰਤੀ ਹੋਈ, 8,50,311 ਨੌਜਵਾਨ ਲੜਕੇ ਵਿੱਚ ਕੁਝ ਪਰਸੈਂਟ ਲੜਕੀਆਂ, ਉਹਨਾਂ ਨੇ ਇਹ ਭਰਤੀ ਫਾਰਮ ਭਰੇ ਨੇ। ਮੈਂ ਫੇਰ ਰਿਪੀਟ ਕਰ ਰਿਹਾ, 8,50,311 ਨੌਜਵਾਨਾਂ ਨੂੰ ਯੂਥ ਅਕਾਲੀ ਦਲ ਦੇ ਅਹੁਦੇਦਾਰ ਬਣਨ ਵਾਲੇ ਨੌਜਵਾਨਾਂ ਨੇ ਟੱਚ ਕੀਤਾ। ਮਤਲਬ 8.5 ਲੱਖ ਯੂਥ ਨੂੰ ਟੱਚ ਕੀਤਾ ਇਹ ਟੀਮ ਨੇ ਸਾਰੀ ਨੇ, ਜਿਹੜੀ ਨੇ ਕੰਮ ਕੀਤਾ ਹੈ 2 ਮਹੀਨੇ ਜਿਹੜੀ ਇਹ ਪੂਰੀ ਭਰਤੀ ਪ੍ਰੋਸੈਸ ਦੇ ਵਿੱਚ। ਹੁਣ ਤੱਕ ਅਸੀਂ ਜਿਨ੍ਹਾਂ ਦੀ ਭਰਤੀ ਦੇ ਵਿੱਚ ਖਾਮੀਆਂ ਪਾਈਆਂ ਗਈਆਂ, ਉਹ 11 ਨੌਜਵਾਨਾਂ ਦੀ ਅਸੀਂ ਭਰਤੀ ਜਿਹੜੀ ਉਹ ਰੱਦ ਵੀ ਕੀਤੀ ਆ, ਕਿ 11 ਨੌਜਵਾਨਾਂ ਨੂੰ ਅਸੀਂ ਭਰਤੀ ਰੱਦ ਕੀਤੀ ਹੈ। ਕੁਝ ਨੂੰ ਫੋਨ ਚਲੇ ਗਏ, ਕੁਝ ਨੂੰ ਚਲੇ ਜਾਣਗੇ। ਚਲੋ ਉਹਦੇ ਨਾਮ ਜਨਤਕ ਨਹੀਂ ਕਰ ਸਕਦੇ, ਕਿਉਂਕਿ ਉਹ ਵੀ ਕਿਤੇ ਨਾ ਕਿਤੇ ਜੁੜੇ ਤਾਂ ਪਾਰਟੀ ਨਾਲ ਹੀ ਹੋਏ ਨੇ, ਪਾਰਟੀ ਦਾ ਕੰਮ ਆ, ਪਰ ਉਹਦੀ ਭਰਤੀ 'ਚ ਸਾਨੂੰ ਖਾਮੀਆਂ ਲੱਗੀਆਂ। ਅਸੀਂ ਉਹਨਾਂ ਨੂੰ ਨੀਵਾਂ ਨਹੀਂ ਦਿਖਾਉਣਾ ਚਾਹੁੰਦੇ, ਪਰ ਉਹਨਾਂ ਨੂੰ ਨਿੱਜੀ ਤੌਰ ਤੇ ਦੱਸ ਦਿੱਤਾ ਗਿਆ ਕਿ ਤੁਹਾਡੀ ਭਰਤੀ 'ਚ ਖਾਮੀਆਂ ਨੇ ਤੇ ਇਸ ਕਰਕੇ ਤੁਹਾਡੀ ਭਰਤੀ ਜਿਹੜੀ ਉਹ ਰੱਦ ਕੀਤੀ ਜਾਂਦੀ ਆ। ਸੋ ਇਸੇ ਤਰ੍ਹਾਂ ਇਸ ਭਰਤੀ ਦੀ ਖਾਸ ਗੱਲ ਕੀ ਰਹੀ? ਇਸ ਭਰਤੀ ਦੀ ਖਾਸ ਗੱਲ ਇਹ ਰਹੀ ਕਿ ਇਹਦੇ ਵਿੱਚ ਤੁਸੀਂ ਆਉਣ ਵਾਲੇ ਸਮੇਂ ਦੇਖੋਗੇ ਕਿ ਨਵੇਂ ਚਿਹਰਿਆਂ ਨੇ ਭਰਤੀ ਕੀਤੀ ਜ਼ਿਲ੍ਹਾ ਪ੍ਰਧਾਨ ਬਣਨ ਲਈ, ਜਿਹੜੇ ਕਦੇ ਸੋਚ ਵੀ ਨਹੀਂ ਸਕਦੇ ਸੀ, ਖਾਸ ਕਰਕੇ ਸਟੇਟ ਦੇ ਅਹੁਦੇਦਾਰਾਂ ਲਈ। ਬਹੁਤ ਨਵੇਂ ਨੌਜਵਾਨ ਆਏ ਤੇ ਵਿੱਚ ਕੁਝ ਲੜਕੀਆਂ ਵੀ ਆਈਆਂ ਜਿਨ੍ਹਾਂ ਨੇ ਦਾਅਵਾ ਪੇਸ਼ ਕੀਤਾ ਕਿ ਅਸੀਂ ਸਟੇਟ ਦਾ ਅਹੁਦੇਦਾਰ ਬਣਨਾ। ਉਹ ਨਵੇਂ ਨੌਜਵਾਨਾਂ ਦੀ ਚਿਹਰਿਆਂ ਦੀ ਸਾਰਿਆਂ ਦੀ ਤੁਹਾਨੂੰ ਆਉਣ ਵਾਲੇ ਦਿਨਾਂ 'ਚ ਤੁਸੀਂ ਲਿਸਟਾਂ ਦੇਖੋਗੇ। ਤੇ ਦੂਜੀ ਗੱਲ ਕਿ ਬਿਨਾਂ ਕਿਸੇ ਗੱਲ ਦੀ ਸ਼ਰਮ ਕਰਿਆ, ਮੈਂ ਇਹ ਗੱਲ ਨੂੰ ਕਹਿਣੇ ਗੁਰੇਜ਼ ਨਹੀਂ ਕਰਦਾ ਕਿ ਸਾਡੀ ਪੁਰਾਣੀ ਟੀਮ ਜਿਹੜੀ ਯੂਥ ਅਕਾਲੀ ਦਲ ਟੀਮ ਸੀ, ਜਿਹੜੇ ਕੋਈ ਨੌਜਵਾਨ 10-10 ਸਾਲ ਤੋਂ, 12-12 ਸਾਲ ਤੋਂ, 5 ਸਾਲ ਤੋਂ ਕੰਮ ਆਲਰੇਡੀ ਕਰ ਰਹੇ ਸੀ ਯੂਥ ਅਕਾਲੀ ਦਲ ਟੀਮ ਦੇ ਵਿੱਚ, ਉਹਨਾਂ ਨੇ ਵੀ ਭਰਤੀ ਕੀਤੀ। ਉਹਨਾਂ ਨੇ ਵੀ ਇਸ ਪ੍ਰੋਸੈਸ ਨੂੰ ਪੂਰਾ ਪਾਰਟੀ ਦੇ ਇਸ ਹੁਕਮ ਨੂੰ ਸਿਰ ਮੱਥੇ ਮੰਨਿਆ ਕਿ ਅਸੀਂ ਵੀ ਭਰਤੀ ਦੇ ਆਧਾਰ ਤੇ ਅਹੁਦੇ ਲੈਣਾ ਚਾਹੁੰਦੇ ਹਾਂ, ਕਿ ਜੇ ਪਾਰਟੀ ਨੇ ਪ੍ਰੋਸੈਸ ਬਣਾਇਆ ਤੇ ਅਸੀਂ ਉਹਨੂੰ ਫੋਲੋ ਕਰਾਂਗੇ। ਇਹ ਬੜੀ ਖੁਸ਼ੀ ਦੀ ਗੱਲ ਆ। ਨੇ ਕਈ ਵਾਰੀ ਪੁਰਾਣੇ ਬੰਦਿਆਂ ਨੂੰ ਇਹ ਗੱਲ ਹੁੰਦੀ ਆ ਕਿ ਅਸੀਂ ਯਾਰ 10 ਸਾਲ ਸਾਨੂੰ ਕੰਮ ਕਰਦਿਆਂ ਨੂੰ ਹੋ ਗਿਆ, 5 ਸਾਲ ਹੋ ਗਏ, 8 ਸਾਲ ਹੋ ਗਏ, 12 ਸਾਲ ਹੋ ਗਏ ਮੈਨੂੰ, ਕਿ ਹੁਣ ਮੈਂ 20 ਸਾਲ ਦਾ ਲੱਗਿਆ ਸੀ, ਮੈਂ 34 36 ਸਾਲ ਦਾ ਹੋ ਗਿਆ, ਮੈਂ 38 ਸਾਲ ਦਾ ਹੋ ਗਿਆ, ਕਿ ਮੈਂ ਹੁਣ ਫਿਰ ਮੈਂ ਭਰਤੀ ਕਰਾਂ। ਪਰ ਉਹਨਾਂ ਨੇ ਵੀ ਪੁਰਾਣੇ ਜਿਹੜੇ ਸਾਡੇ ਕੋਈ ਸਟੂਡੈਂਟ ਵਿੰਗ 'ਚ ਕੰਮ ਕਰਦਾ ਸੀ, ਐਸਓਆਈ ਦੇ ਵਿੱਚ ਬਹੁਤ ਨੌਜਵਾਨਾਂ ਨੇ ਕੰਮ ਕੀਤਾ ਲੰਬਾ ਸਮਾਂ, ਕਈ ਯੂਥ ਅਕਾਲੀ ਦਲ ਦੇ ਵਿੱਚ ਸਾਡੇ ਪੁਰਾਣੇ ਜ਼ਿਲ੍ਹਾ ਪ੍ਰਧਾਨ ਸਾਹਿਬਾਨ ਸਨ, ਕਈ ਯੂਥ ਅਕਾਲੀ ਦਲ ਸਾਡੇ ਪੁਰਾਣੇ ਸਟੇਟ ਦੇ ਕੋਈ ਸੀਨੀਅਰ ਮੀਤ ਪ੍ਰਧਾਨ, ਕੋਈ ਮੀਤ ਪ੍ਰਧਾਨ ਸਨ। ਹੁਣ ਉਹਨਾਂ ਨੇ ਵੀ ਭਰਤੀ ਕੀਤੀ, ਉਹਨਾਂ ਨੇ ਵੀ ਪਾਰਟੀ ਦਾ ਜਿਹੜਾ ਉਹ ਜਾਬਤਾ ਉਹ ਪੂਰਾ ਕੀਤਾ ਕਿ ਅਸੀਂ ਵੀ ਆਪਣੀ ਮਿਹਨਤ ਦੇ ਭਰਤੀ ਦੇ ਆਧਾਰ ਤੇ ਉਹ ਕਾਲਮ ਜਿਹੜਾ ਉਹ ਜਿਹੜਾ ਜਾਬਤਾ ਉਹ ਪੂਰਾ ਕਰਾਂਗੇ ਤੇ ਉਹਦੇ ਆਧਾਰ ਤੇ ਅਸੀਂ ਪਾਰਟੀ ਵਿੱਚ ਦੁਬਾਰਾ ਆਵਾਂਗੇ। ਸੋ ਜਿਹੜੇ ਜਿਹੜੇ ਵੀ ਉਹ ਪੁਰਾਣੇ ਵੀ ਸਾਡੇ ਨੌਜਵਾਨਾਂ ਨੇ ਪਾਰਟੀ ਦਾ ਇਹ ਹੁਕਮ ਸਿਰ ਮੱਥੇ ਮੰਨ ਕੇ ਮਿਹਨਤ ਕੀਤੀ, ਭਰਤੀ ਕੀਤੀ, ਉਹਨਾਂ ਨੂੰ ਵੀ ਤੁਸੀਂ ਆਉਣ ਵਾਲੇ ਸਮੇਂ ਦੇ ਵਿੱਚੋਂ ਜ਼ਿੰਮੇਵਾਰੀਆਂ ਤੇ ਦੇਖੋਗੇ। ਤੇ ਖਾਸ ਕਰਕੇ ਵੱਡੇ ਪੱਧਰ ਤੇ ਜਿਹੜੀ ਜ਼ਿਲ੍ਹਾ ਬੋਡੀ ਆਉਣੀ ਆ ਤੇ ਜਿਹੜੀ ਸਟੇਟ ਬੋਡੀ ਆਉਣੀ ਆ, ਉਹਨਾਂ ਵਿੱਚ ਤੁਸੀਂ ਨਵੇਂ ਚਿਹਰਿਆਂ ਨੂੰ ਦੇਖੋਗੇ ਕਿ ਜਿਹੜੇ ਨਵੇਂ ਚਿਹਰੇ ਜਿਹੜੇ ਮਤਲਬ ਇੱਦਾਂ ਦੀਆਂ ਉਦਾਹਰਨਾਂ ਮੈਂ ਤੁਹਾਡੇ ਨਾਲ ਸਾਂਝੀਆਂ ਕਰਨਾ ਚਾਹੁੰਦਾ ਕਿ ਕੁਝ ਨੌਜਵਾਨ ਭਰਤੀ ਕਰਨ ਲੱਗੇ, ਸਾਡੇ ਟੱਚ 'ਚ ਨਹੀਂ, ਅਸੀਂ ਫਿਰ ਉਹਨਾਂ ਦੇ ਨੰਬਰ ਲੱਭੇ, ਕਈਆਂ ਨੇ ਸਾਡੇ ਤੱਕ ਸੰਪਰਕ ਕੀਤਾ, ਭਰਤੀ ਪੁੱਛੀ ਜਦੋਂ ਉਹਨਾਂ ਨੇ, ਤਾਂ ਅਸੀਂ ਫਿਰ ਉਹਨੂੰ ਪੁੱਛਿਆ ਕਿ ਤੁਹਾਡੇ ਮਨ 'ਚ ਕਿਵੇਂ ਵਲਵਲਾ ਆਇਆ, ਤਾਂ ਉਹ ਉਹਨਾਂ ਨੇ ਦੱਸੀਆਂ ਆਪਣੇ ਕਿ ਸਾਨੂੰ ਲੱਗਿਆ ਕਿ ਯਾਰ ਅਸੀਂ ਆਪਣੇ ਦਮ 'ਤੇ ਆਪਣੀ ਮਿਹਨਤ ਦੇ ਨਾਲ ਸਾਨੂੰ ਪਾਰਟੀ ਨੇ ਮੌਕਾ ਦਿੱਤਾ ਕਿ ਹੁਣ ਮੌਕਾ ਕਰੀਏ, ਹੁਣ ਕਿਸੇ 'ਤੇ ਐਵੇਂ ਕਿਸੇ ਕੋਲ ਗੱਡੀ ਦੇ ਚੱਕਰ ਮਾਰਨ ਦੀ ਲੋੜ ਨਹੀਂ, ਅਸੀਂ ਆਪਣੇ ਦਮ 'ਤੇ ਆ ਸਕਦੇ ਹਾਂ। ਤੇ ਉਹਨਾਂ ਨੇ ਭਰਤੀ ਕੀਤੀ। ਕੁਝ ਨੌਜਵਾਨ ਪਿਛਲੇ ਦਿਨਾਂ ਦੇ ਵਿੱਚ ਮੈਨੂੰ ਦਫ਼ਤਰ ਆ ਕੇ ਮਿਲੇ ਤੇ ਮੈਂ ਉਹਨਾਂ ਨੂੰ ਦੱਸਿਆ ਵੀ ਦਫ਼ਤਰ ਆ ਜਾਓ, ਕਹਿੰਦੇ ਬਾਈ ਜੀ ਕਿੱਥੇ ਆ, ਲੋਕੇਸ਼ਨ ਭੇਜੋ। ਉਹਨਾਂ ਨੂੰ ਦਫ਼ਤਰ ਦਾ ਹੀ ਨਹੀਂ ਪਤਾ ਸੀ। ਇੱਕ ਹੋਰ ਖਾਸ ਗੱਲ, ਜਦੋਂ ਸਾਡੀਆਂ ਇਹ ਟੀਮਾਂ ਜਿਹੜੇ ਨੌਜਵਾਨ ਜ਼ਿਲ੍ਹਾ ਪ੍ਰਧਾਨਗੀ ਲਈ, ਸਟੇਟ ਦੇ ਅਹੁਦੇਦਾਰਾਂ ਲਈ, ਡੈਲੀਗੇਟਾਂ ਲਈ ਭਰਤੀ ਕਰ ਰਹੇ ਸਨ, ਇਹ ਲਗਭਗ 8.5 ਲੱਖ ਨੌਜਵਾਨਾਂ ਤੱਕ ਜਦੋਂ ਪਹੁੰਚ ਕੀਤੀ ਗਈ ਪੰਜਾਬ 'ਚ, ਇਹਦੇ 'ਚੋਂ ਤਕਰੀਬਨ 34,000 ਦੇ ਕਰੀਬ ਜਿਹੜੀ ਭਰਤੀ ਉਹ ਵਿਦੇਸ਼ਾਂ ਤੋਂ ਹੋਈ ਆ। 8.5 ਲੱਖ ਦੇ ਵਿੱਚੋਂ ਟੋਟਲ 8,50,311 ਚੋਂ ਲਗਭਗ 34,000 ਦੇ ਕਰੀਬ ਜਿਹੜੀ ਭਰਤੀ ਆ ਉਹ ਅਦਰ ਕੰਟਰੀ ਹੋਈ ਆ। ਸੋ ਜਦੋਂ ਟੀਮਾਂ, ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਗਈਆਂ, ਨੌਜਵਾਨਾਂ ਤੱਕ ਪਹੁੰਚ ਕੀਤੀ, ਤਾਂ ਨੌਜਵਾਨ ਹੁੱਬ ਕੇ ਬੋਲਦੇ ਸੀ।
ਜਿਹੜੇ 22-22 ਸਾਲ ਵਾਲੇ, 18-18 ਸਾਲ ਵਾਲੇ, 26-26 ਸਾਲ ਵਾਲੇ ਨੌਜਵਾਨ ਬੋਲਦੇ ਸੀ ਕਿ ਬਾਈ ਜੀ ਸਭ ਤੋਂ ਗਲਤੀ, ਭੁਲੇਖਾ ਪਿਆ, ਅਸੀਂ ਗੁੰਮਰਾਹ ਹੋਏ ਹਾਂ, ਅਸੀਂ ਮੰਨਦੇ ਹਾਂ, ਸਾਨੂੰ ਲੱਗਦਾ ਸੀ ਕਿ ਜਿਹੜੀ ਆ ਸਮੇਂ ਦੀ ਸਰਕਾਰ ਆਈ ਆ ਵੀ ਇਹਦੇ 'ਚ ਅਸੀਂ ਬਹੁਤ ਭੁਲੇਖਾ ਖਾਧਾ। ਪਿਛਲੀ ਵਾਰੀ ਕੈਪਟਨ ਦੀ ਸਰਕਾਰ ਵੇਲੇ ਬਹੁਤ ਭੁਲੇਖਾ ਖਾਧਾ ਕਿ ਘਰ ਘਰ ਨੌਕਰੀ। ਸਾਨੂੰ ਸਾਰਿਆਂ ਨੂੰ ਇਹ ਨੌਜਵਾਨਾਂ ਦਾ ਇੱਕ ਤਰ੍ਹਾਂ ਦੀ ਇਹ ਲਾ ਲਓ ਸਰਵੇ ਹੀ ਆਏ, ਉਹ ਦੱਸਦੇ ਸੀ ਜਿਹੜੀਆਂ ਉਹਨਾਂ ਦੀਆਂ ਭਾਵਨਾਵਾਂ ਨੇ। ਗੁਰੂ ਸਾਹਿਬ ਕਿਰਪਾ ਅਕਾਲ ਪੁਰਖ ਨੇ ਕਰਨੀ ਹੈ, ਅਕਾਲ ਪੁਰਖ ਕਿਰਪਾ ਕਰੇ ਕਿ ਉਹਨਾਂ ਦੀ ਭਾਵਨਾ ਤੇ ਉਹਨਾਂ ਦੇ ਵਿਸ਼ਵਾਸ ਤੇ ਅਸੀਂ ਖਰਾ ਉਤਰ ਸਕੀਏ। ਭਰਤੀ ਦੇ ਆਧਾਰ ਤੇ, ਮੈਰਿਟ ਦੇ ਆਧਾਰ ਤੇ ਜਿਹੜੀ ਹੈ ਇਹ ਅਹੁਦੇਦਾਰ ਚੁਣੇ ਜਾਣ, ਜ਼ਿਲ੍ਹਾ ਪ੍ਰਧਾਨ ਚੁਣੇ ਜਾਣ, ਸਟੇਟ ਅਹੁਦੇਦਾਰ ਚੁਣੇ ਜਾਣ। ਜਿਹੜੇ ਪੁਰਾਣੇ ਸਾਡੇ ਨੌਜਵਾਨ ਜਿਨ੍ਹਾਂ ਨੇ ਭਰਤੀ ਕੀਤੀ ਆ, ਉਹਨਾਂ ਨੂੰ ਵੀ ਬਣਦਾ ਮਾਣ ਸਨਮਾਨ ਮਿਲੂਗਾ। ਜਿਹੜੇ ਨਵੇਂ ਚਿਹਰੇ ਆ ਰਹੇ ਨੇ ਉਹਨਾਂ ਨੂੰ ਵੀ। ਕੁਝ ਨੌਜਵਾਨ ਇਹੋ ਜਿਹੇ ਸੀਗੇ ਜਿਨ੍ਹਾਂ ਦੀ ਉਮਰ 18-19 ਸਾਲ ਸੀ। ਇੱਕ ਨੌਜਵਾਨ ਐਸਾ ਸੀ, ਦੋ, ਜਿਨ੍ਹਾਂ ਦੀ ਉਮਰ ਆ ਜਨਵਰੀ ਦੇ ਵਿੱਚ 18-18 ਸਾਲ ਪੂਰੀ ਹੋ, ਉਹਨਾਂ ਨੇ ਭਰਤੀ ਮੁਹਿੰਮ 'ਚ ਹਿੱਸਾ ਲਿਆ। ਮੁਕਤਸਰ ਜ਼ਿਲ੍ਹੇ ਦਾ ਨੌਜਵਾਨ ਆ, ਉਹਨੇ ਵੀ ਹਿੱਸਾ ਲਿਆ। ਮੈਂ ਕਿਹਾ ਤੂੰ ਤਾਂ ਹਾਲੇ ਪੂਰੇ 18 ਸਾਲ ਦੇ ਜਨਵਰੀ ਤੋਂ। ਕਹਿੰਦਾ ਬਾਈ ਜੀ ਵੋਟ ਤਾਂ ਸਾਡੀ ਪੈਣੀ ਅੱਗੇ ਜਾ ਕੇ, ਪੰਜਾਬ ਦਾ ਭਵਿੱਖ ਤਾਂ ਅਸੀਂ ਵੀ ਸੋਚਦੇ ਹਾਂ। ਮਤਲਬ ਉਹਨਾਂ ਨੇ ਵੀ ਹਿੱਸਾ ਲਿਆ, ਉਹਨਾਂ ਦਾ ਵੀ ਧੰਨਵਾਦ ਆ, ਉਹਨਾਂ ਨੂੰ ਵੀ ਸਟੇਟ ਬੋਡੀ। ਇਹੋ ਜਿਹੇ ਚਿਹਰੇ, ਕਹਿਣ ਦਾ ਮਤਲਬ ਇੱਕ ਜਾਗ ਸੀ ਜਿਹੜਾ ਬਹੁਤ ਵੱਡਾ ਰਿਜ਼ਲਟ ਆਉਣ ਵਾਲੇ ਕਈ ਸਾਲਾਂ ਦੇ ਵਿੱਚ ਤੁਸੀਂ ਸਾਹਮਣੇ ਆਓਗੇ। ਇੱਕ ਚੰਗੀ ਚੰਗੀ ਸ਼ਾਨਦਾਰ ਵਧੀਆ ਲੀਡਰਸ਼ਿਪ ਪੈਦਾ ਹੋਊਗੀ, ਨਵੀਂ ਬਹੁਤ ਵੱਡੇ ਪੱਧਰ ਤੇ ਨੌਜਵਾਨ ਸਾਹਮਣੇ ਆਉਣਗੇ। ਲੀਡਰਸ਼ਿਪ ਜਿਹੜੀ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਦੀ ਸੋਚ ਸੀ, ਪ੍ਰਧਾਨ ਸਾਹਿਬ ਦੀ ਸੋਚ ਸੀ, ਸਮੁੱਚੇ ਸ਼੍ਰੋਮਣੀ ਅਕਾਲੀ ਦਲ ਦੀ ਸੀਨੀਅਰ ਲੀਡਰਸ਼ਿਪ ਦੀ ਸੋਚ ਹੈ ਕਿ ਨਵੀਂ ਲੀਡਰਸ਼ਿਪ ਪੈਦਾ ਕੀਤੀ ਜਾਵੇ। ਮੈਂ ਸਮਝਦਾ ਕਿ ਉਹਦੇ 'ਚ ਅਸੀਂ ਵੱਡੇ ਪੱਧਰ ਤੇ ਕਾਮਯਾਬ ਹੋਏ ਹਾਂ। ਇਹਦੀ ਜਿਹੜੀ ਸਕਰੀਨਿੰਗ ਆ ਉਹ ਚੱਲ ਰਹੀ ਹੈ। ਜਲਦੀ ਅਸੀਂ ਕੁਝ ਲਿਸਟਾਂ ਅੱਜ, ਕੁਝ ਲਿਸਟਾਂ ਆਉਣ ਵਾਲੇ 2 ਦਿਨ ਤੱਕ, ਜਿਵੇਂ ਜਿਵੇਂ, ਕਿਉਂਕਿ ਜ਼ਿਆਦਾਤਰ ਜਿਹੜੇ ਨਵੇਂ ਨੌਜਵਾਨ ਨੇ ਉਹਨਾਂ ਨੇ ਜ਼ਿਲ੍ਹਾ ਪ੍ਰਧਾਨ ਲਈ ਤੇ ਸਟੇਟ ਲਈ ਅਪਲਾਈ ਕੀਤਾ, ਉਹ ਲਿਸਟਾਂ 1-2 ਦਿਨ ਬਾਅਦ ਆਉਣਗੀਆਂ। ਕੁਝ ਲਿਸਟਾਂ ਅੱਜ ਸੀਨੀਅਰ ਦੀਆਂ ਕੱਢਾਂਗੇ, ਜਿਨ੍ਹਾਂ ਨੇ ਭਰਤੀ ਕੀਤੀ ਹੈ, ਜਿਨ੍ਹਾਂ ਨੇ ਭਰਤੀ ਮੁਹਿੰਮ 'ਚ ਹਿੱਸਾ ਲਿਆ। ਅਤੇ ਜਦੋਂ ਅਸੀਂ ਭਰਤੀ ਬੰਦ ਕੀਤੀ 15 ਤਰੀਕ ਨੂੰ, ਜਦੋਂ ਅਸੀਂ 5 ਵਜੇ ਸ਼ਾਮ ਨੂੰ ਇਹ ਭਰਤੀ ਬੰਦ ਕੀਤੀ, ਬਹੁਤ ਸਾਨੂੰ ਨੌਜਵਾਨਾਂ ਦੇ ਪੰਜਾਬ 'ਚੋਂ ਫੋਨ ਆਏ ਮੈਨੂੰ ਕਿ ਬਾਈ ਜੀ ਸਾਈਟ ਤੁਹਾਡੀ ਬੰਦ ਹੋ ਗਈ, ਬੰਦ ਹੋ ਗਈ, ਕਿ ਅਸੀਂ ਤਾਂ ਪਿੰਡਾਂ ਦੇ ਵਿੱਚ ਪੂਰੇ ਮਤਲਬ ਕੈਂਪ ਲਾ ਕੇ ਕਰ ਰਹੇ ਸੀ। ਮੈਂ ਕਿਹਾ ਤੁਸੀਂ ਕੈਂਪ ਦੀਆਂ ਫੋਟੋਆਂ ਤਾਂ ਸਾਨੂੰ ਭੇਜੀਆਂ ਨਹੀਂ। ਮੈਂ ਕਈ ਨੌਜਵਾਨਾਂ ਨੂੰ ਕਿਹਾ, ਕਹਿੰਦੇ ਬਾਈ ਜੀ ਫੋਟੋ ਅਸੀਂ ਤਾਂ ਨਹੀਂ ਭੇਜਦੇ ਸੀ ਕਿ ਕਿਤੇ ਜਿਹਦੇ ਨਾਲ ਸਾਡਾ ਕੰਪੀਟੀਸ਼ਨ ਹੈ ਕਿ ਉਹ ਉਹਨੂੰ ਅਲਰਟ ਨਾ ਹੋ ਜੇ, ਉਹ ਕਿਤੇ ਇਸ ਗੱਲ ਲਈ ਕਿਤੇ ਜ਼ਿਆਦਾ ਤੇਜ਼ ਨਾ ਹੋ ਜੇ ਸਾਨੂੰ ਦੇਖ ਕੇ, ਤਾਂ ਕਰਕੇ ਅਸੀਂ ਫੋਟੋਆਂ Video ਘੱਟ ਪਾਉਂਦੇ ਹਾਂ, ਤਾਂ ਕਿ ਸਾਡੇ ਵਿਰੋਧੀ ਹੈ ਜਿਹੜਾ, ਕਿਉਂਕਿ ਕੰਪੀਟੀਸ਼ਨ ਸੀ, ਕਿ ਉਹਨੂੰ ਅਸੀਂ ਚੁੱਪ ਹੀ ਰੱਖਿਆ ਕੰਮ। ਹੁਣ ਸਾਰੀਆਂ ਮੈਨੂੰ ਕਈ ਮੁੰਡੇ ਦਿਖਾ ਕੇ ਗਏ ਕਿੱਡੇ ਕਿੱਡੇ ਕੈਂਪ ਲਾ ਕੇ ਉਹਨਾਂ ਨੇ ਕਿਵੇਂ ਟੀਮਾਂ ਲਾ ਕੇ ਕਾਲਜਾਂ, ਸਕੂਲਾਂ, ਕਾਲਜਾਂ ਦੇ ਵਿੱਚ, ਆਪਣਾ ਮੁਹੱਲਿਆਂ ਦੇ ਵਿੱਚ ਜਾ ਕੇ ਭਰਤੀ ਕੀਤੀ ਆ। ਸੋ ਜਿਹੜੇ ਨੌਜਵਾਨ ਲੇਟ ਤੁਰੇ ਇਸ ਮੁਹਿੰਮ ਦੇ ਵਿੱਚ, ਬਹੁਤ ਨੌਜਵਾਨ ਹਲੇ ਵੀ ਇੱਛਾ ਰੱਖਦੇ ਨੇ ਕਿ ਯਾਰ ਭਰਤੀ ਬੰਦ ਹੋ ਗਈ, ਪਰ ਹੁਣ ਜਿਵੇਂ ਕਹਿੰਦੇ ਆ ਪੰਜਾਬੀ ਕਈ ਵਾਰੀ ਕੁਝ ਇਹੋ ਜਿਹੇ ਵੀ ਹੁੰਦੇ ਨੇ ਜਿਹੜੇ ਬਾਅਦ ਚੋਂ ਜਾਗਦੇ ਨੇ। ਕਹਿੰਦੇ ਬਾਈ ਜੀ ਜਦੋਂ ਹੁਣ ਸਵਾਦ ਆਉਣ ਲੱਗਿਆ ਸੀ, ਹੁਣ ਤੁਸੀਂ ਭਰਤੀ ਬੰਦ ਕਰਤੀ। ਮੈਂ ਕਿਹਾ ਭਰਤੀ 2 ਮਹੀਨੇ ਚੱਲਦੀ ਰਹੀ ਆ, ਕੋਈ ਗੱਲ ਨਹੀਂ, ਤੁਹਾਡੀ ਭਾਵਨਾ ਦੀ ਵੀ ਕਦਰ ਕਰਾਂਗੇ। ਸੋ ਪ੍ਰਧਾਨ ਸਾਹਿਬ ਨਾਲ ਗੱਲ ਕਰਨ ਤੋਂ ਬਾਅਦ ਜਿਹੜੇ ਨੌਜਵਾਨ ਹਲੇ ਵੀ ਕੋਈ ਸਟੇਟ ਡੈਲੀਗੇਟ ਬਣਨੋਂ ਰਹਿ ਗਏ, ਕਿਉਂਕਿ ਹੁਣ ਇੱਕੋ ਆਪਸ਼ਨ ਜਿਹੜੀ ਜ਼ਿਲ੍ਹਾ ਪ੍ਰਧਾਨ ਤੇ ਸਟੇਟ ਵਾਲੀ ਜਿਹੜੀ ਆਪਸ਼ਨ ਸੀ ਉਹ ਬੰਦ ਕਰ ਦੇਣੀ ਆ। ਸਟੇਟ ਡੈਲੀਗੇਟ ਵਾਲੀ ਜਿਹੜੀ ਆਪਸ਼ਨ ਚੱਲਦੀ ਰਹਿਣੀ ਹੈ। ਜਿਹੜੇ ਉਹਦੇ 'ਚ ਵੱਧ ਭਰਤੀ ਕਰਨਗੇ ਜ਼ਿਆਦੇ, ਉਹ ਸਟੇਟ ਦੇ ਅਹੁਦੇਦਾਰ ਬਣ ਜਾਣਗੇ। ਜਿਹੜੇ 250 ਤੱਕ ਕਰਨਗੇ ਉਹ ਸਰਕਲ ਪੱਧਰ ਤੇ ਜ਼ਿਲ੍ਹਾ ਪੱਧਰ ਤੱਕ ਰਹਿ ਜਾਣਗੇ। ਜਿਹੜਾ ਭਰਤੀ ਜ਼ਿਆਦੇ ਕਰੂਗਾ, ਚੰਗੀ ਸ਼ਾਨਦਾਰ ਭਰਤੀ ਕਰੂਗਾ, ਉਹ ਸਟੇਟ ਲੈਵਲ ਤੇ ਆ ਜਾ ਕਰੂਗਾ। ਜਿਹੜਾ 250 ਟੱਪ ਗਿਆ ਉਹਨੂੰ ਸਰਕਲ ਪ੍ਰਧਾਨ, ਜ਼ਿਲ੍ਹਾ ਮੀਤ ਪ੍ਰਧਾਨ, ਜ਼ਿਲ੍ਹਾ ਬੋਡੀ ਤੱਕ ਰਹਿ ਜਾਊਗਾ। ਸੋ ਉਹਨਾਂ ਲਈ ਅਸੀਂ ਭਰਤੀ ਮੁਹਿੰਮ ਹੈ ਜਿਹੜੀ ਅੱਜ ਦੁਬਾਰਾ ਜਿਹੜੀ ਆ, ਜਾਂ ਸਵੇਰ ਤੋਂ ਜਾਂ ਅੱਜ ਹੀ ਜਿਹੜੀ ਭਰਤੀ ਮੁਹਿੰਮ ਦੁਬਾਰਾ ਖੋਲ੍ਹਣ ਲੱਗੇ ਆ। ਉਹ ਸਿਰਫ ਹੁਣ ਜ਼ਿਲ੍ਹਾ ਪ੍ਰਧਾਨ ਤੇ ਸਟੇਟ ਵਾਲਾ ਜਿਹੜਾ ਆਪਸ਼ਨ ਆ ਉਹ ਬੰਦ ਕਰ ਦਿੱਤੀ ਜਾਊਗੀ। ਸਟੇਟ ਡੈਲੀਗੇਟ ਵਾਲੀ ਇੱਕ ਆਪਸ਼ਨ ਆ ਜਿਹੜੀ ਉਹ ਚੱਲਦੀ ਰਹੂਗੀ। ਇਹ ਭਰਤੀ ਮੁਹਿੰਮ ਹੋਰ ਅੱਗੇ ਹਲੇ 1.5-2 ਮਹੀਨੇ ਇੱਦਾਂ ਹੀ ਚੱਲਦੀ ਰਹਿਣੀ ਆ। ਜਿਹੜੇ ਨੌਜਵਾਨ ਕੰਮ ਕਰਕੇ ਹਲੇ ਵੀ ਪਾਰਟੀ ਦੇ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੁੰਦੇ ਨੇ, ਅੱਗੇ ਆਉਣਾ ਚਾਹੁੰਦੇ ਨੇ, ਜਿਹੜੇ ਕੋਈ ਰਹਿ ਗਏ ਕਿਸੇ ਕਾਰਨਾਂ ਕਰਕੇ, ਤਾਂ ਉਹਨਾਂ ਲਈ ਇਹ ਦੁਬਾਰਾ ਮਤਲਬ ਅਸੀਂ ਭਰਤੀ ਮੁਹਿੰਮ ਦੁਬਾਰਾ ਖੋਲ੍ਹ ਰਹੇ ਹਾਂ ਸਟੇਟ ਡੈਲੀਗੇਟ ਵਾਲੀ, ਕਿ ਉਹ ਆਪਣੀ ਭਰਤੀ ਕਰ ਸਕਦੇ ਨੇ। ਇੱਕ ਵਾਰ ਫੇਰ ਮੈਂ ਪੂਰੀ ਪਾਰਟੀ ਨੂੰ ਮੁਬਾਰਕਬਾਦ ਦਿੰਦਾ ਤੇ ਅਕਾਲ ਪੁਰਖ ਦਾ ਧੰਨਵਾਦ ਕਰਦਾ ਕਿ ਇਹ ਜਿਹੜੀ ਮੁਹਿੰਮ ਹੈ ਬੜੀ ਸ਼ਾਨਦਾਰ ਰਹੀ ਹੈ। ਬੜੇ ਚੰਗੇ ਚਿਹਰੇ ਆਉਣ ਵਾਲੇ ਕੁਝ ਦਿਨਾਂ ਦੇ ਵਿੱਚ, 4-5 ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਸਾਹਮਣੇ ਆਉਣਗੇ। ਚੰਗੀ ਟੀਮ ਬਣੂਗੀ ਜਿਹੜੀ ਪੰਜਾਬ ਤੇ ਪੰਜਾਬੀਅਤ ਦਾ ਝੰਡਾ ਚੱਕ ਕੇ ਸ਼੍ਰੋਮਣੀ ਅਕਾਲੀ ਦਲ ਦੇ ਝੰਡੇ ਦੇ ਨਾਲ ਪੰਜਾਬ ਲਈ ਕੰਮ ਕਰੂਗੀ ਤੇ ਆਉਣ ਵਾਲੀ ਪੰਜਾਬ ਦੇ ਭਵਿੱਖ ਲਈ ਚੰਗਾ ਯੋਗਦਾਨ ਪਾਊਗੀ।